ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ ਇੱਕ ਵਾਰ ਫਿਰ Examvictory ਵਿੱਚ। ਤੇ ਜਿਹੜੇ ਇਸ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇਗੇ, ਉਸ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ, ਤਾਂ ਜੋ ਤੁਹਾਨੂੰ ਹਰ ਵੀਡੀਓ ਦਾ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦਾ ਰਹੇ ਜੀ। ਅੱਜ ਆਪਾਂ ਜਿਹੜੇ ਕੁਐਸਚਨ ਨੇ ਉਹ ਕਰਨੇ ਨੇ ਚੰਡੀ ਦੀ ਵਾਰ ਨਾਲ ਰਿਲੇਟਡ, ਜਿਹੜੇ ਹੈਗੇ ਗੁਰੂ ਗੋਬਿੰਦ ਸਿੰਘ ਜੀ ਨੇ ਚੰਡੀ ਦੀ ਵਾਰ ਲਿਖੀ ਹੈਗੀ, ਤੇ ਚੰਡੀ ਦੀ ਵਾਰ ਨਾਲ ਸੰਬੰਧਿਤ ਜਿਹੜੇ ਆਪਾਂ ਅੱਜ ਕੁਐਸਚਨ ਕਰਨੇ ਹੈਗੇ, ਤੇ ਸ਼ਾਹ ਮੁਹੰਮਦ ਦੇ ਜਿਹੜਾ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਲਿਖਿਆ ਗਿਆ, ਉਹਦੇ ਨਾਲ ਸੰਬੰਧਿਤ ਆਪਾਂ ਕੁਐਸਚਨ ਕਰਨੇ ਹੈਗੇ। ਤੋਂ ਆਓ ਆਪਾਂ ਸਭ ਤੋਂ ਪਹਿਲਾਂ ਜਿਹੜਾ ਹੈਗਾ ਆਪਣਾ ਪਹਿਲਾ ਕੁਐਸਚਨ ਹੈ ਜੀ, ਵੀਰ ਕਾਵਿ ਦਾ ਆਰੰਭ ਕਦੋਂ ਹੋਇਆ? ਵੀਰ ਕਾਵਿ ਦਾ ਆਰੰਭ ਕਦੋਂ ਮੰਨਿਆ ਜਾਂਦਾ? ਪੂਰਬ ਨਾਨਕ ਕਾਲ ਤੋਂ ਜਿਹੜਾ ਵੀਰ ਕਾਰ ਵੀਵ ਵੀਰ ਕਾਵਿ ਦਾ ਜਿਹੜਾ ਗਾ ਆਰੰਭ ਹੈਗਾ ਉਹ ਮੰਨਿਆ ਜਾਂਦਾ ਗਾ। ਗੁਰੂ ਗੋਬਿੰਦ ਸਿੰਘ ਜੀ ਦੀ ਸਵੈ ਜੀਵਨੀ ਕਿਹੜੀ ਹੈਗੀ? ਗੁਰੂ ਗੋਬਿੰਦ ਸਿੰਘ ਜੀ ਦੀ ਸਵੈ ਜੀਵਨੀ ਕਿਹੜੀ ਹੈ ਜੀ? ਬਚਿੱਤਰ ਨਾਟਕ ਗੁਰੂ ਗੋਬਿੰਦ ਸਿੰਘ ਜੀ ਦੀ ਸਵੈ ਜੀਵਨੀ ਹੈਗੀ। ਬਚਿੱਤਰ ਨਾਟਕ ਦਾ ਨਾਇਕ ਕੌਣ ਮੰਨਿਆ ਜਾਂਦਾ ਹੈਗਾ ਜਾਂ ਕੌਣ ਹੈਗਾ ਬਚਿੱਤਰ ਨਾਟਕ ਦਾ ਜਿਹੜਾ ਨਾਇਕ ਹੈਗਾ? ਉਹ ਹੈਗਾ ਜੀ ਅਕਾਲ ਪੁਰਖ ਨੂੰ ਬਚਿੱਤਰ ਨਾਟਕ ਦਾ ਨਾਇਕ ਹੈਗਾ ਜਿਹੜਾ ਉਹ ਮੰਨਿਆ ਜਾਂਦਾ ਗਾ। ਬਚਿੱਤਰ ਨਾਟਕ ਸਵੈ ਜੀਵਨੀ ਕਿੰਨੇ ਭਾਗਾਂ ਵਿੱਚ ਦਰਜ ਹੈ? ਜਿਹੜੀ ਬਚਿੱਤਰ ਨਾਟਕ ਸਵੈ ਜੀਵਨੀ ਹੈਗੀ, ਇਹ ਚੌਦਾਂ ਭਾਗਾਂ ਦੇ ਵਿੱਚ ਕੀ ਹੈਗੀ, ਦਰਜ ਕੀਤੀ ਗਈ ਹੈ। ਅਗਲਾ ਹੈ ਸਾਡਾ ਕੁਐਸਚਨ, ਵੀਰ ਕਾਵਿ ਦੀ ਸ਼ਾਹਕਾਰ ਰਚਨਾ ਕਿਹੜੀ ਹੈ? ਵੀਰ ਕਾਵਿ ਦੀ ਸ਼ਾਹਕਾਰ ਰਚਨਾ ਹੈ ਜੀ ਚੰਡੀ ਦੀ ਵਾਰ ਨੂੰ ਵੀਰ ਕਾਵਿ ਦੀ ਸ਼ਾਹਕਾਰ ਰਚਨਾ ਗਾ ਮੰਨਿਆ ਜਾਂਦਾ ਹੈ। ਪੰਜਾਬੀ ਵਿੱਚ ਆਪ ਜੀ ਦੀ ਕਿਹੜੀ ਰਚਨਾ ਮਿਲਦੀ ਹੈ? ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਗਿਆ ਹੈ ਜੀ ਇਹਦੇ ਵਿੱਚ ਆਪ ਪੰਜਾਬੀ ਦੇ ਵਿੱਚ ਆਪ ਜੀ ਦੀ ਕਿਹੜੀ ਜਾਂ ਪੰਜਾਬੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਕਿਹੜੀ ਰਚਨਾ ਗੀ ਜਿਹੜੀ ਉਹ ਮਿਲਦੀ ਹੈ? ਚੰਡੀ ਦੀ ਵਾਰ ਆ ਗਈ ਜਿਹੜੀ ਉਹ ਰਚਨਾ ਮਿਲਦੀ ਹੈਗੀ। ਸ਼ਬਦ, ਠੀਕ ਆ, ਤੇ ਕਿਹੜਾ ਗਾ ਸ਼ਬਦ? ਮਿੱਤਰ ਪਿਆਰੇ ਨੂੰ ਹਾਰ ਹਾਲ ਮੁਰੀਦਾਂ ਦਾ ਕਹਿਣਾ। ਇਹ ਕੀ ਹੈ ਜੀ? ਪੰਜਾਬੀ ਦੇ ਵਿੱਚ ਹੈਗੀ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ। ਵੀਰ ਕਾਵਿ ਦਾ ਸਿਖਰ ਕਿਸ ਰਚਨਾ ਨਾਲ ਹੁੰਦਾ ਹੈ? ਵੀਰ ਕਾਵਿ ਦਾ ਜਿਹੜਾ ਸਿਖਰ ਆ ਉਹ ਚੰਡੀ ਦੀ ਵਾਰ ਨਾਲ ਹੁੰਦਾ ਹੈ। ਚੰਡੀ ਦੀ ਵਾਰ ਦਾ ਵਿਸ਼ਾ ਕੀ ਹੈ? ਚੰਡੀ ਦੀ ਵਾਰ ਦਾ ਜਿਹੜਾ ਵਿਸ਼ਾ ਉਹ ਪੁਰਾਣਿਕ ਮਿਥਿਹਾਸਿਕ ਦੇਵਤੇ ਅਤੇ ਰਾਖਸ਼ਾਂ ਦੀ ਕੀ ਹੈਗੀ ਉਹ ਜੰਗ ਨਾਲ ਰਿਲੇਟਡ ਕੀ ਹੈਗੀ ਚੰਡੀ ਦੀ ਵਾਰ ਦਾ ਜਿਹੜਾ ਵਿਸ਼ਾ ਗਾ। ਪੁਰਾਣਿਕ ਮਿਥਿਹਾਸਿਕ ਦੇਵਤੇ ਤੇ ਰਾਖਸ਼ਾਂ ਰਾਖਸ਼ਾਂ ਦੀ ਜੰਗ ਇਹਦਾ ਵਿਸ਼ਾ ਗਾ। ਚੰਡੀ ਦੀ ਵਾਰ ਦੇ ਹੋਰ ਕਿਹੜੇ ਨਾਮ ਹਨ? ਚੰਡੀ ਦੀ ਵਾਰ ਨੂੰ ਹੋਰ ਕਿਹੜੇ ਨਾਮਾਂ ਨਾਲ ਜਿਹੜਾ ਗਾ ਪੁਕਾਰਿਆ ਜਾਂਦਾ? ਕਈ ਵਾਰ ਕੁਐਸਚਨ ਦੇ ਵਿੱਚ ਵਾਰ ਦੁਰਗਾ ਕੀ ਲਿਖ ਸਕਦੇ ਹੈਗੇ, ਠੀਕ ਆ, ਜਾਂ ਦੁਰਗਾ ਪਾਠ ਲਿਖ ਸਕਦੇ ਆ, ਜਾਂ ਵਾਰ ਸ਼੍ਰੀ ਭਗਵਤੀ ਜੀ। ਇਹ ਕੀ ਨੇ? ਸਾਰੇ ਚੰਡੀ ਦੀ ਵਾਰ ਦੇ ਨਾਮ ਨੇ। ਵਾਰ ਦੁਰਗਾ ਕੀ, ਦੁਰਗਾ ਪਾਠ, ਵਾਰ ਸ਼੍ਰੀ ਭਗਵਤੀ ਜੀ ਕੀ, ਇਹ ਸਾਰੇ ਕੀ ਨੇ? ਚੰਡੀ ਦੀ ਵਾਰ ਦੇ ਨਾਮ ਨੇ।
ਅਗਲਾ ਕੁਐਸਚਨ ਹੈ ਜੀ, ਚੰਡੀ ਦੀ ਵਾਰ ਵਿਚਲੀ ਲੜਾਈਆਂ ਲੜੀ ਚੰਡੀ ਦੀ ਵਾਰ ਵਿਚਲੀ ਲੜਾਈ ਦੀਆਂ ਧਿਰਾਂ ਕਿਹੜੀਆਂ ਹਨ? ਦੇਖੋ, ਇੱਕ ਤਾਂ ਚੰਡੀ ਦੀ ਵਾਰ ਦੇ ਵਿੱਚ ਦੋ ਮਤਲਬ ਕਿ ਧਿਰਾਂ ਲੜਦੀਆਂ ਨੇ, ਦੇਵੀ ਦੁਰਗਾ, ਦੇਵਤੇ। ਦੇਵੀ ਦੁਰਗਾ ਤੇ ਦੇਵਤੇ ਲੜਦੇ ਨੇ, ਜਿਹੜੀ ਨੇਕੀ ਮਤਲਬ ਕਿ ਚੰਗੇ ਮੰਨੇ ਜਾਂਦੇ ਆ, ਚੰਗੇ ਨੇ ਉਹ, ਤੇ ਇੱਕ ਰਾਖਸ਼ ਨੇ, ਉਹ ਕੀ ਹੈ? ਬਦੀ, ਮਤਲਬ ਕਿ ਉਹ ਬੁਰੇ ਨੇ। ਤੇ ਦੇਵੀ ਤੇ ਜਿਹੜੇ ਦੇਵੀ ਦੁਰਗਾ ਦੇਵੀ ਹੈ ਤੇ ਦੇਵਤੇ ਨੇ, ਉਹ ਕੀ ਨੇ? ਚੰਗੇ ਨੇਕੀ ਵਾਲੇ ਹੈਗੇ। ਚੰਡੀ ਦੀ ਵਾਰ ਦਾ ਮੁੱਖ ਆਧਾਰ ਕੀ ਹੈਗਾ? ਪੁਰਾਣਿਕ ਕਥਾ, ਮਾਰਕੰਡੇ ਪੁਰਾਣ। ਕਈ ਵਾਰ ਆ ਇੱਕ ਕੁਐਸਚਨ ਚੇਂਜ ਕਰਕੇ ਇੱਦਾਂ ਆ ਸਕਦਾ ਗਾ ਕਿ ਮਾਰਕੰਡੇ ਪੁਰਾਣ ਜਿਹੜੀ ਹੈਗੀ ਕਿਸ ਦੀ ਕਿਸ ਦੀ ਗੀ ਰਚਨਾ ਗੀ, ਹੈ ਨਾ, ਜਾਂ ਕਿ ਮਾਰਕੰਡੇ ਪੁਰਾਣ ਕਿਸ ਨਾਲ ਸੰਬੰਧਿਤ ਹੈ? ਤਾਂ ਚੰਡੀ ਦੀ ਵਾਰ ਨਾਲ ਸੰਬੰਧਿਤ ਹੈ। ਜਾਂ ਚੰਡੀ ਦੀ ਵਾਰ ਦਾ ਮੁੱਖ ਆਧਾਰ ਕੀ ਹੈ? ਪੁਰਾਣਿਕ ਕਥਾ ਤੇ ਮਾਰਕੰਡੇ ਪੁਰਾਣ। ਚੰਡੀ ਦੀ ਵਾਰ ਦੇ ਕੁੱਲ ਕਿੰਨੇ ਬੰਦ ਹਨ? ਦੇਖੋ, ਪਚਵੰਜਾ ਬੰਦ ਨੇ ਇਹਦੇ, ਜਿਹਦੇ ਵਿੱਚ ਚੁਰੰਜਾ ਨੇ ਜਿਹੜੀਆਂ ਉਹ ਪੌੜੀਆਂ ਨੇ ਤੇ ਇੱਕ ਕੀ ਹੈਗਾ? ਦੋਹਰਾ ਗਾ। ਚੰਡੀ ਦੀ ਵਾਰ ਦਾ ਆਰੰਭ ਕਿਸ ਤਰ੍ਹਾਂ ਹੁੰਦਾ ਹੈ? ਚੰਡੀ ਦੀ ਵਾਰ ਦਾ ਜਿਹੜਾ ਆਰੰਭ ਆ, ਉਹ ਮੰਗਲਾਚਰਨ ਨਾਲ ਕੀ ਹੈਗਾ? ਸ਼ੁਰੂ ਹੁੰਦਾ ਹੈ, ਮੰਗਲਾਚਰਨ ਨਾਲ। ਚੰਡੀ ਦੀ ਵਾਰ ਦੀਆਂ ਕੁੱਲ ਕਿੰਨੀਆਂ ਤੁਕਾਂ ਨੇ? ਚੰਡੀ ਦੀ ਵਾਰ ਦੀਆਂ ਕੁੱਲ ਕਿੰਨੀਆਂ ਤੁਕਾਂ ਨੇ? ਤਿੰਨ ਸੌ ਉਣੰਜਾ ਤੁਕਾਂ ਨੇ। ਕੀ ਨੇ ਚੰਡੀ ਦੀ ਵਾਰ ਦੀਆਂ? ਇਹ ਸਾਰੇ ਜਿਹੜੇ ਕੁਐਸਚਨ ਆਗੇ ਚੰਡੀ ਦੀ ਵਾਰ ਨਾਲ ਰਿਲੇਟਡ ਆਗੇ, ਇਹਨਾਂ ਦੇ ਵਿੱਚੋਂ ਤੁਹਾਨੂੰ ਕੁਐਸਚਨ ਦੋ ਤਿੰਨ ਕੁਐਸਚਨ ਜ਼ਰੂਰ ਆ ਜਾਂਦੇ ਹੈਗੇ। ਚੰਡੀ ਦੀ ਵਾਰ ਦਾ ਮੁੱਖ ਛੰਦ ਕਿਹੜਾ ਹੈ? ਸਿਰਖੰਡੀ ਛੰਦ ਹੈਗਾ, ਜਿਹਦੇ ਵਿੱਚ ਇਕੱਤੀ ਪੌੜੀਆਂ ਨੇ, ਠੀਕ ਹੈ। ਚੰਡੀ ਦੀ ਵਾਰ ਦਾ ਮੁੱਖ ਜਿਹੜਾ ਪਹਿਲਾ ਮੁੱਖ ਛੰਦ ਹੈਗਾ, ਉਹ ਕਿਹੜਾ ਗਾ? ਸਿਰਖੰਡੀ, ਜਿਹਦੇ ਵਿੱਚ ਕਿੰਨੀਆਂ? ਇਕੱਤੀ ਪੌੜੀਆਂ ਨੇ। ਚੰਡੀ ਦੀ ਵਾਰ ਹੋਰ ਕਿਹੜੇ ਛੰਦ ਚੰਡੀ ਦੀ ਵਾਰ ਦੇ ਵਿੱਚ ਹੋਰ ਕਿਹੜਾ ਛੰਦ ਵਰਤਿਆ ਗਿਆ ਹੈਗਾ? ਤਾਂ ਇੱਕ ਨਿਸ਼ਾਨੀ ਛੰਦ ਵੀ ਵਰਤਿਆ ਗਿਆ ਹੈਗਾ, ਜਿਹਦੇ ਵਿੱਚ ਚੌਵੀ ਪੌੜੀਆਂ ਨੇ। ਨਿਸ਼ਾਨੀ ਛੰਦ ਹੈਗਾ ਜਿਹੜਾ, ਉਹਦੇ ਵਿੱਚ ਚੌਵੀ ਪੌੜੀਆਂ ਨੇ। ਕਈ ਵਾਰ ਕੁਐਸਚਨ ਇੱਦਾਂ ਹੀ ਬਣ ਸਕਦਾ ਗਾ ਵੀ ਚੌਵੀ ਪੌੜੀਆਂ ਕਿਹੜੇ ਛੰਦ ਵਿੱਚ ਹਨ? ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਚੰਡੀ ਦੀ ਵਾਰ ਲਿਖੀ ਹੈਗੀ, ਉਹਦੇ ਵਿੱਚ ਚੌਵੀ ਪੌੜੀਆਂ ਕਿਹੜੇ ਛੰਦ ਵਿੱਚ ਨੇ? ਆਪਸ਼ਨ ਦੇ ਸਕਦਾ ਸਿਰਖੰਡੀ, ਨਿਸ਼ਾਨੀ, ਦੋ ਹੋਰ, ਹੈ ਨਾ, ਆਪਸ਼ਨਾਂ ਪਾ ਸਕਦਾ ਹੈਗੇ। ਤਾਂ ਉਹਦਾ ਕੀ ਹੈ? ਚੌਵੀ ਜਿਹੜੀਆਂ ਪੌੜੀਆਂ ਨਿਸ਼ਾਨੀ ਛੰਦ ਦੇ ਛੰਦ ਦੇ ਵਿੱਚ ਨੇ ਅਤੇ ਸਿਰਖੰਡੀ ਦੇ ਵਿੱਚ ਇਕੱਤੀ ਪੌੜੀਆਂ ਨੇ। ਚੰਡੀ ਦੀ ਵਾਰ ਦੀ ਭਾਸ਼ਾ ਕਿਹੜੀ ਹੈ? ਪੰਜਾਬੀ, ਦੁਆਬੀ ਦੁਆਬੀ ਰੰਗਤ ਵਾਲੀ, ਠੀਕ ਹੈ, ਪੰਜਾਬੀ ਮੰਨੀ ਜਾਂਦੀ ਹੈਗੀ। ਵਾਰ ਵਿੱਚ ਸਭ ਤੋਂ ਪਹਿਲਾਂ ਕਿਹੜਾ ਰਾਖਸ਼ ਮਾਰਿਆ ਜਾਂਦਾ ਗਾ? ਜਿਹੜੀ ਵਾਰ ਦੇ ਵਿੱਚ, ਜਿਹੜੀ ਇਹ ਚੰਡੀ ਦੀ ਵਾਰ ਆ ਗਈ, ਇਹ ਵਾਰ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਰਾਖਸ਼ ਕਿਹੜਾ ਮਾਰਿਆ ਜਾਂਦਾ? ਮਹਿਖਾਸੁਰ ਜਿਹੜਾ ਰਾਖਸ਼ ਆ, ਉਹ ਮਾਰਿਆ ਜਾਂਦਾ ਗਾ।
ਵਾਰ ਦੇ ਅੱਜ ਦੇ ਅੰਤ ਵਿੱਚ ਕਿਹੜਾ ਰਾਖਸ਼ ਮਾਰਿਆ ਜਾਂਦਾ? ਵਾਰ ਦੇ ਅੰਤ ਦੇ ਵਿੱਚ ਕਿਹੜਾ ਰਾਖਸ਼ ਮਾਰਿਆ ਜਾਂਦਾ? ਸੁੰਭ। ਵਾਰ ਦੀ ਨਾਇਕਾ ਦੁਰਗਾ ਦੇਵੀ ਨੂੰ ਕਿਸ ਰੂਪ ਵਿੱਚ ਪੇਸ਼ ਕੀਤਾ ਗਿਆ ਹੈ? ਵੀਰਾਂਗਣਾ ਦੇ ਰੂਪ ਵਿੱਚ। ਵੀਰਾਂਗਣਾ ਦੇ ਰੂਪ ਵਿੱਚ ਪੇਸ਼ ਕੀਤਾ ਗਿਆ ਗਾ ਦੁਰਗਾ ਮਾਤਾ ਨੂੰ। ਚੰਡੀ ਦੀ ਵਾਰ ਦੇ ਹਿੱਸੇ ਕਿਹੜੇ ਹਨ? ਚੰਡੀ ਦੇ ਵਾਰ ਦੇ ਹਿੱਸੇ ਕਿਹੜੇ ਨੇ? ਦੇਖੋ, ਇੱਕ ਤਾਂ ਮੰਗਲਾਚਰਨ ਹੋ ਗਿਆ, ਸ਼ੰਕਾ ਪੱਖ ਹੋ ਗਿਆ, ਸੰਘਰਸ਼ ਪੱਖ ਹੋ ਗਿਆ, ਸਮਾਧਾਨ ਪੱਖ ਹੋ ਗਿਆ ਤੇ ਮਹਾਤਮ। ਠੀਕ ਹੈ, ਇਹ ਪੱਖ ਨੇ ਜਿਹੜੇ ਇਹ ਚੰਡੀ ਦੀ ਵਾਰ ਦੇ ਪੱਖ ਨੇ। ਚੰਡੀ ਦੀ ਵਾਰ ਦਾ ਮਹੱਤਵ ਕਿਹੜਾ ਹੈ? ਮਹੱਤਵ ਕਿਹੜਾ ਗਾ ਚੰਡੀ ਦੀ ਵਾਰ ਦਾ? ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਠੀਕ ਹੈ, ਇਹ ਕੀ ਹੈਗਾ? ਲਾਸਟ ਤੇ ਆਉਂਦਾ ਗਾ ਇਹ ਮਹਾਤਮ। ਠੀਕ ਹੈ, ਮਹਾਤਮ ਚੰਡੀ ਦੀ ਵਾਰ ਦਾ ਗਾ ਇਹ। ਜਿਹੜੀਆਂ ਇਹ ਤੁਕਾਂ ਨੇ, ਇਹ ਤੁਕਾਂ ਯਾਦ ਕਰ ਲਿਓ, ਕਈ ਵਾਰ ਇੱਦਾਂ ਪੁੱਛ ਲਿਆ ਜਾਂਦਾ ਤੁਕਾਂ ਪਾ ਕੇ ਵੀ ਇਹ ਕਿਹਦੀਆਂ ਨੇ। ਠੀਕ ਆ, ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਠੀਕ ਆ, ਅੱਗੇ ਹੈ ਜੀ ਕੁਐਸਚਨ ਸਾਡਾ, ਚੰਡੀ ਦੀ ਵਾਰ ਦੀ ਕਿਹੜੀ ਪੌੜੀ ਸਿੱਖਾਂ ਦੀ ਅਰਦਾਸ ਦਾ ਹਿੱਸਾ ਹੈ? ਦੇਖੋ, ਚੰਡੀ ਦੀ ਵਾਰ ਦੀ ਕਿਹੜੀ ਪੌੜੀ ਹੈ ਜਿਹੜੀ ਸਿੱਖਾਂ ਦੀ ਅਰਦਾਸ ਦਾ ਹਿੱਸਾ ਹੈ? ਇਹ ਤੁਸੀਂ ਸੁਣਿਆ ਹੋਊਗਾ, ਪਹਿਲੀ ਪੌੜੀ ਹੈਗੀ। ਠੀਕ ਹੈ, ਪ੍ਰਥਮ ਭਗਉਤੀ ਸਿਮਰਿਐ ਗੁਰੂ ਨਾਨਕ ਲਈ ਧਿਆ, ਫਿਰ ਅੰਗਦ ਗੁਰੂ ਤੇ ਰਾਮਦਾਸ ਰਾਮਦਾਸੇ ਹੋਈ ਸਹਾਈ। ਇਹ ਕੀ ਹੈਗਾ? ਪਹਿਲੀ ਪੌੜੀ ਹੈਗੀ ਪ੍ਰਥਮ ਭਗਉਤੀ ਸਿਮਰਿਐ, ਜਿਹੜੀ ਸਿੱਖਾਂ ਦੀ ਅਰਦਾਸ ਦਾ ਹਿੱਸਾ ਬਣਦੀ ਹੈ। ਸ਼ੁਰੂ ਤੋਂ ਜਦੋਂ ਉਹ ਕਰਦੇ ਹੈਗੇ ਤਾਂ ਇਹਦੇ ਨਾਲ ਸ਼ੁਰੂ ਕਰਦੇ ਹੈਗੇ ਅਰਦਾਸ। ਚੰਡੀ ਦੀ ਵਾਰ ਵਿੱਚ ਰਾਖਸ਼ਾਂ ਦੀ ਹਾਰ ਦਾ ਮੁੱਖ ਕਾਰਨ ਕੀ ਹੈ? ਚੰਡੀ ਦੀ ਵਾਰ ਵਿੱਚ ਰਾਖਸ਼ਾਂ ਦੀ ਹਾਰ ਦਾ ਮੁੱਖ ਕਾਰਨ ਹੈ ਅਭਿਮਾਨ। ਉਹਨਾਂ ਦੇ ਵਿੱਚ ਕੀ ਹੋ ਗਿਆ ਸੀਗਾ? ਅਭਿਮਾਨ ਆ ਗਿਆ ਸੀਗਾ। ਪੰਜਾ ਇੱਕ ਮਾਨ ਹੁੰਦਾ, ਇੱਕ ਅਭਿਮਾਨ ਹੁੰਦਾ, ਹੈ ਨਾ। ਪੰਜਾਬੀ ਦੀ ਪਹਿਲੀ ਪ੍ਰਮਾਣਿਕ ਵੀਰ ਰਸੀ ਰਚਨਾ ਕਿਸ ਨੂੰ ਮੰਨਿਆ ਜਾਂਦਾ ਹੈ? ਚੰਡੀ ਦੀ ਵਾਰ ਨੂੰ। ਦੇਖੋ, ਇੱਕ ਮਾਣ ਹੁੰਦਾ, ਇੱਕ ਆਪਾਂ ਆਪਣੇ 'ਤੇ ਮਾਣ ਕਰਦੇ ਹਾਂ ਵੀ ਸਾਨੂੰ ਇਹ ਚੀਜ਼ ਆਉਂਦੀ ਹੈਗੀ, ਹੈ ਨਾ। ਇੱਕ ਬੰਦੇ ਦੇ ਵਿੱਚ ਅਭਿਮਾਨ ਪੈਦਾ ਹੋ ਜਾਂਦਾ ਗਾ, ਮੈਂ ਪੈਦਾ ਹੋ ਜਾਂਦੀ ਆ, ਹਉਮੈ ਪੈਦਾ ਹੋ ਜਾਂਦੀ, ਜਿਹਨੂੰ ਕਹਿੰਦੇ ਮੈਂ ਵੀ ਇਹ ਕੰਮ ਸਿਰਫ ਮੈਂ ਹੀ ਕਰ ਸਕਦਾ ਗਾ। ਇੱਕ ਮੈਂ ਇੱਕ ਮੈਂ ਵੀ ਦੋ ਤਰ੍ਹਾਂ ਦੇ ਹੁੰਦੇ ਆ, ਕਹਿੰਦੇ ਹੁੰਦੇ ਨਾ ਵੀ ਇਹ ਕੰਮ ਮੈਂ ਕਰ ਕਰ ਲੂੰਗਾ, ਕਰ ਸਕਦਾ ਗਾ, ਹੈ ਨਾ। ਇੱਕ ਕਹਿੰਦਾ ਇਹ ਕੰਮ ਸਿਰਫ ਮੈਂ ਹੀ ਕਰ ਸਕਦਾ ਗਾ। ਉਹ ਚੀਜ਼ ਇਹਨਾਂ ਦੇ ਵਿੱਚ ਜਿਹੜੀ ਸੀ, ਅਭਿਮਾਨ ਸੀ ਜਿਹੜਾ, ਉਹ ਪੈਦਾ ਹੋ ਗਿਆ ਸੀਗਾ।
ਜਪ ਸਾਹਿਬ ਦੇ ਕਿੰਨੇ ਬੰਦ ਹਨ? ਇੱਕ ਸੌ ਨੜਿਨਵੇਂ। ਕਿਹੜੇ ਕਿੰਨੇ ਨੇ? ਇੱਕ ਸੌ ਨੜਿਨਵੇਂ ਬੰਦ ਨੇ। ਪੰਜਾਬੀ ਦੇ ਕਿਹੜੇ ਵਿਦਵਾਨ ਚੰਡੀ ਦੀ ਵਾਰ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਦੁਆਰਾ ਰਚਿਤ ਨਹੀਂ ਮੰਨਦੇ? ਕਿਹੜੇ ਵਿਦਵਾਨ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਇਹ ਚੰਡੀ ਦੀ ਵਾਰ ਰਚੀ ਹੋਈ ਹੈਗੀ, ਮਤਲਬ ਕਿ ਲਿਖੀ ਹੋਈ ਚੰਡੀ ਦੀ ਵਾਰ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਨਹੀਂ ਮੰਨਦੇ ਹੈਗੇ? ਤਾਂ ਕੌਣ ਕੌਣ ਨੇ ਉਹ? ਰਤਨ ਸਿੰਘ ਜੱਗੀ ਤੇ ਸ਼ਮਸ਼ੇਰ ਸਿੰਘ ਅਸ਼ੋਕ। ਇਹ ਕਹਿੰਦੇ ਨੇ ਵੀ ਇਹ ਚੰਡੀ ਦੀ ਵਾਰ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਨਹੀਂ ਲਿਖੀ ਹੈਗੀ। ਇਹ ਸਾਡੇ ਚੰਡੀ ਦੀ ਵਾਰ ਨਾਲ ਰਿਲੇਟਡ ਕੁਐਸਚਨ ਸੀਗੇ। ਉਸ ਤੋਂ ਬਾਅਦ ਅਸੀਂ ਕੁਐਸਚਨ ਅਗਲੇ ਕਰਾਂਗੇ ਸ਼ਾਹ ਮੁਹੰਮਦ ਜੰਗਨਾਮੇ ਬਾਰੇ, ਠੀਕ ਹੈ। ਸ਼ਾਹ ਮੁਹੰਮਦ ਦਾ ਜਿਹੜਾ ਜੰਗਨਾਮਾ ਸੀਗਾ ਉਹਦੇ ਬਾਰੇ। ਮੌਲਾ ਬਖਸ਼ ਮੌਲਾ ਬਖਸ਼ ਕੁਸ਼ਤਾ ਅਨੁਸਾਰ ਸ਼ਾਹ ਮੁਹੰਮਦ ਦਾ ਜਨਮ ਹੋਇਆ ਸਤਾਰਾਂ ਸੌ ਬਿਆਸੀ ਦੇ ਵਿੱਚ, ਪਿੰਡ ਵਡਾਲਾ ਵੀਰਮ, ਅੰਮ੍ਰਿਤਸਰ ਦੇ ਵਿੱਚ। ਦੇ ਜਿਹੜਾ P S B P S E B Punjab ਸਿੱਖਿਆ ਐਜੂਕੇਸ਼ਨ ਬੋਰਡ ਅਨੁਸਾਰ ਇਹਨੂੰ ਕਈ ਸਤਾਰਾਂ ਸੌ ਅੱਸੀ ਵੀ ਮੰਨਦੇ ਹੈਗੇ, ਠੀਕ ਹੈ, ਸਤਾਰਾਂ ਸੌ ਅੱਸੀ ਬਿਆਸੀ ਮੰਨਦੇ ਹੈਗੇ ਇਹਨੂੰ। ਮੌਲਾ ਬਖਸ਼ ਕੁਸ਼ਤਾ ਅਨੁਸਾਰ ਸ਼ਾਹ ਮੁਹੰਮਦ ਦੀ ਮੌਤ ਕਦੋਂ ਹੋਈ? ਮੌਲਾ ਬਖਸ਼ ਕੁਸ਼ਤਾ ਅਨੁਸਾਰ ਸ਼ਾਹ ਮੁਹੰਮਦ ਦੀ ਮੌਤ ਅਠਾਰਾਂ ਸੌ ਬਾਹਠ ਈਸਵੀ ਵਿੱਚ ਹੋਈ, ਅਠਾਰਾਂ ਸੌ ਬਾਹਠ ਈਸਵੀ ਵਿੱਚ। ਸ਼ਾਹ ਮੁਹੰਮਦ ਦੀ ਜਾਤ ਕਿਹੜੀ ਸੀ? ਕੁਰੈਸ਼ੀ ਜਾਤ ਨਾਲ ਸੰਬੰਧ ਰੱਖਦੇ ਸੀ ਸ਼ਾਹ ਮੁਹੰਮਦ। ਸ਼ਾਹ ਮੁਹੰਮਦ ਕਿਸ ਸਦੀ ਦਾ ਕਵੀ ਸੀ? ਉੱਨੀਵੀਂ ਸਦੀ ਦਾ ਕਵੀ ਜਿਹੜਾ ਸੀਗਾ ਸ਼ਾਹ ਮੁਹੰਮਦ ਨੂੰ ਮੰਨਿਆ ਜਾਂਦਾ ਹੈ। ਹਾਂਜੀ, ਅਗਲਾ ਕੁਐਸਚਨ ਹੈ, ਦੇਸ਼ ਦੇਸ਼ ਪਿਆਰ ਦਾ ਕਵੀ ਕਿਸ ਨੂੰ ਕਿਹਾ ਜਾਂਦਾ ਹੈ? ਸ਼ਾਹ ਮੁਹੰਮਦ ਨੂੰ ਦੇਸ਼ ਪਿਆਰ ਦਾ ਜਿਹੜਾ ਕਵੀ ਕਿਹਾ ਜਾਂਦਾ ਹੈ। ਸ਼ਾਹ ਮੁਹੰਮਦ ਕਿਸ ਕਾਲ ਦੇ ਕਵੀ ਸਨ? ਮੱਧਕਾਲ ਦੇ। ਤੁਹਾਨੂੰ ਲੱਗਦੀ ਹੋਊਗੀ ਹੈਂਡ ਰਾਈਟਿੰਗ ਬੜੀ ਗੰਦੀ ਹੈਗੀ, ਹੈ ਨਾ? ਮੇਰੀ ਥੋੜ੍ਹੀ ਜਿਹੀ ਹੈਂਡ ਰਾਈਟਿੰਗ ਇੱਦਾਂ ਦੀ ਹੈਗੀ। ਜਲਦੀ ਜਲਦੀ ਜੋ ਮੈਂ ਕੰਮ ਕਰੇ ਹੋਏ ਨੇਗੇ ਉਹ ਇੱਦਾਂ ਦੀ ਕਰੇ ਹੋਏ ਹੈਗੇ, ਮਤਲਬ ਲਿਖੇ ਹੋਏ ਆ। ਜੇ ਆਰਾਮ ਨਾਲ ਕਰਦੇ ਹੈਗੇ ਤਾਂ ਥੋੜ੍ਹੀ ਜਿਹੀ ਹੈਂਡ ਰਾਈਟਿੰਗ ਸਾਫ਼ ਹੋ ਜਾਂਦੀ ਹੈਗੀ। ਸ਼ਾਹ ਮੁ ਇਹ ਮੇਰੇ ਜਲਦੀ ਜਲਦੀ ਨਾਲ ਨੋਟਸ ਬਣਾਏ ਹੋਏ ਹੈਗੇ। ਸ਼ਾਹ ਮੁਹੰਮਦ ਕਿਸ ਦੇ ਸਮਕਾਲੀ ਸਨ? ਮਹਾਰਾਜਾ ਰਣਜੀਤ ਸਿੰਘ ਅਤੇ ਹਾਸ਼ਮ ਸ਼ਾਹ ਦੇ ਕੀ ਸੀ ਉਹ ਸਮਕਾ ਸਮਕਾਲੀ ਸੀਗੇ ਸ਼ਾਹ ਸ਼ਾਹ ਮੁਹੰਮਦ। ਜੰਗਨਾਮਾ ਸ਼ਾਹ ਮੁਹੰਮਦ ਕਿਸ ਸਦੀ ਦੀ ਰਚਨਾ ਹੈ? ਉੱਨੀਵੀਂ ਸਦੀ ਦੀ। ਸ਼ਾਹ ਜੰਗਨਾਮਾ ਜਿਹੜਾ ਸ਼ਾਹ ਮੁਹੰਮਦ ਦਾ ਕਿੰਨਵੀਂ ਸਦੀ ਦੀ ਰਚਨਾ? ਉੱਨੀਵੀਂ ਸਦੀ ਦੀ, ਅਠਾਰਾਂ ਸੌ ਛਿਆਲੀ ਵਿੱਚ ਰਚਿਆ ਇਹ ਮੰਨਿਆ ਜਾਂਦਾ ਹੈਗਾ। ਕਈ ਵਾਰ ਸੰਨ ਪੁੱਛ ਲੈਂਦੇ ਹੈਗੇ ਜਿਹੜਾ ਵੀ ਸ਼ਾਹ ਮੁਹੰਮਦ ਦਾ ਜੰਗਨਾਮਾ ਕਿੰਨੇ ਕਿਹੜੀ ਸਦੀ ਦੇ ਵਿੱਚ ਰਚਿਆ ਹੈਗਾ ਮੰਨਿਆ ਜਾਂਦਾ, ਤਾਂ ਅਠਾਰਾਂ ਸੌ ਛਿਆਲੀ ਦੇ ਵਿੱਚ ਜਿਹੜਾ ਹੈਗਾ ਉਹ ਰਚਿਆ ਮੰਨਿਆ ਜਾਂਦਾ ਹੈ। ਸ਼ਾਹ ਮੁਹੰਮਦ ਨੇ ਜੰਗਨਾਮਾ ਕਿਸ ਦੇ ਕਹਿਣ 'ਤੇ ਲਿਖਿਆ ਸੀਗਾ? ਸ਼ਾਹ ਮੁਹੰਮਦ ਨੇ ਜਿਹੜਾ ਜੰਗਨਾਮਾ ਉਹ ਆਪਦੇ ਦੋਸਤ ਹੀਰਾ ਖਾਂ ਤੇ ਨੂਰ ਖਾਨ ਦੇ ਕਹਿਣ 'ਤੇ ਜਿਹੜਾ ਸੀ ਲਿਖਿਆ ਸੀਗਾ। ਸ਼ਾਹ ਮੁਹੰਮਦ ਨੇ ਜੰਗਨਾਮੇ ਵਿੱਚ ਅੰਗਰੇਜ਼ਾਂ ਨੂੰ ਕੀ ਕਿਹਾ ਗਾ? ਤਾਂ ਤੀਸਰੀ ਜਾਤ ਕਿਹਾ ਗਾ। ਸ਼ਾਹ ਮੁਹੰਮਦ ਨੇ ਆਪਣੇ ਜਿਹੜੇ ਜੰਗਨਾਮੇ ਦੇ ਵਿੱਚ ਅੰਗਰੇਜ਼ਾਂ ਨੂੰ ਤੀਸਰੀ ਜਾਤ ਕਿਹਾ ਗਾ।
ਜੰਗਨਾਮੇ ਦੇ ਕਿੰਨੇ ਬੰਦ ਹਨ? ਜੰਗਨਾਮੇ ਦੇ ਇੱਕ ਸੌ ਪੰਜ ਬੰਦ ਹਨ। ਜੰਗਨਾਮੇ ਦੇ ਕਿੰਨੇ ਭਾਗ ਹਨ? ਤਾਂ ਦੋ ਭਾਗ ਹਨ ਜੰਗਨਾਮੇ ਦੇ। ਸ਼ਾਹ ਮੁਹੰਮਦ ਦੇ ਜੰਗਨਾਮੇ ਦੀਆਂ ਕਿੰਨੀਆਂ ਸਤਰਾਂ ਨੇ? ਅੱਠ ਸੌ ਵੀਹ ਸਤਰਾਂ ਨੇ ਜੰਗਨਾਮੇ ਦੀਆਂ। ਜੰਗਨਾਮਾ ਸ਼ਾਹ ਮੁਹੰਮਦ ਵਿੱਚ ਕਿਹੜਾ ਰਸ ਮਿਲਦਾ ਹੈ? ਵੀਰ ਰਸ ਮਿਲਦਾ ਗਾ, ਪ੍ਰਧਾਨ ਰਸ ਮਿਲਦਾ ਤੇ ਕਰੁਣਾ ਵੀ ਮਿਲਦਾ ਹੈ। ਜੰਗਨਾਮਾ ਸ਼ਾਹ ਮੁਹੰਮਦ ਦੇ ਹੋਰ ਨਾਮ ਕਿਹੜੇ ਕਿਹੜੇ ਹਨ? ਵੀ ਜੰਗਨਾਮਾ ਸ਼ਾਹ ਮੁਹੰਮਦ ਨੂੰ ਹੋਰ ਕਿਹੜੇ ਨਾਮਾਂ ਨਾਲ ਜਿਹੜਾ ਬੁਲਾਇਆ ਜਾਂਦਾ? ਵਾਰ ਸ਼ਾਹ ਮੁਹੰਮਦ, ਜੰਗ ਸਿੰਘਾਂ ਤੇ ਅੰਗਰੇਜ਼ਾਂ, ਜੰਗ ਹਿੰਦ ਪੰਜਾਬ ਦੀ, ਜੰਗਨਾਮਾ ਸਿੰਘਾਂ ਤੇ ਫਰੰਗੀਆਂ, ਇਹਨਾਂ ਨਾਲ ਵੀ ਨਾਮਾਂ ਨਾਲ ਵੀ ਇਹਨੂੰ ਬੁਲਾਇਆ ਜਾਂਦਾ ਗਾ, ਲਿਖਿਆ ਜਾਂਦਾ ਗਾ। ਜੰਗਨਾਮਾ ਸ਼ਾਹ ਮੁਹੰਮਦ ਦੀ ਭਾਸ਼ਾ ਕਿਹੜੀ ਹੈ? ਜੰਗਨਾਮਾ ਸ਼ਾਹ ਮੁਹੰਮਦ ਦੀ ਭਾਸ਼ਾ ਮਾਝੀ ਹੈ, ਕੇਂਦਰੀ ਪੰਜਾਬੀ ਆ, ਉਰਦੂ ਵੀ ਇਹਦੇ 'ਤੇ ਪ੍ਰਭਾਵ ਹੈਗਾ, ਫਾਰਸੀ ਵੀ ਹੈਗੀ ਹੈ ਅਤੇ ਯੂਰਪੀ ਸ਼ਬਦ ਵੀ ਵਰਤੇ ਗਏ ਨੇ ਇਹਦੇ ਵਿੱਚ। ਜੰਗਨਾਮਾ ਸਿੰਘਾਂ ਤੇ ਫਰੰਗੀਆਂ ਵਿੱਚ ਸਭ ਤੋਂ ਪਹਿਲਾਂ ਕਿਸ ਦਾ ਕਤਲ ਹੁੰਦਾ ਹੈ? ਜੰਗਨਾਮਾ ਸਿੰਘਾਂ ਤੇ ਫਰੰਗੀਆਂ ਵਿੱਚ ਸਭ ਤੋਂ ਪਹਿਲਾਂ ਚੇਤ ਸਿੰਘ ਦਾ ਜਿਹੜਾ ਗਾ ਉਹ ਕਤਲ ਹੁੰਦਾ ਹੈ। ਜੰਗਨਾਮੇ ਵਿੱਚ ਕੌਣ ਡਿਊਢੀ ਦਾ ਛੱਜਾ ਡਿੱਗਣ ਨਾਲ ਮਾਰਿਆ ਜਾਂਦਾ ਹੈ? ਕੰਵਲ ਨੌ ਨਿਹਾਲ ਸਿੰਘ ਜੀ, ਜਿਹੜਾ ਡਿਊਢੀ ਦਾ ਛੱਜਾ ਛੱਜਾ ਡਿੱਗਣ ਨਾਲ ਕੀ ਹੋ ਜਾਂਦਾ ਗਾ, ਉਹ ਉਹਦੀ ਮੌਤ ਹੋ ਜਾਂਦੀ ਹੈਗੀ। ਜੰਗਨਾਮੇ ਵਿੱਚ ਟੁੰਡਾ ਲਾਟ ਕਿਸ ਨੂੰ ਕਿਹਾ ਜਾਂਦਾ ਹੈ? ਟੁੰਡਾ ਲਾਟ ਕਿਸ ਨੂੰ ਕਿਹਾ ਜਾਂਦਾ ਜੰਗਨਾਮੇ ਵਿੱਚ? ਲਾਰਡ ਹੈਨਰੀ ਹਾਰਡਿੰਗ ਨੂੰ ਕੀ ਕਿਹਾ ਜਾਂਦਾ? ਟੁੰਡਾ ਲਾਟ ਜੰਗਨਾਮੇ ਵਿੱਚ ਕਿਹਾ ਜਾਂਦਾ ਗਾ। ਜੰਗਨਾਮੇ ਅਨੁਸਾਰ ਅੰਗਰੇਜ਼ਾਂ ਨੂੰ ਅੰਗਰੇਜ਼ਾਂ ਨੂੰ ਹਮਲਾ ਕਰਨ ਦੀ ਚਿੱਠੀ ਕਿਸਨੇ ਲਿਖੀ? ਦੇਖੋ ਜੀ, ਜੰਗਨਾਮੇ ਅਨੁਸਾਰ ਅੰਗਰੇਜ਼ਾਂ ਨੂੰ ਹਮਲਾ ਕਰਨ ਦੀ ਚਿੱਠੀ ਕਿਸਨੇ ਲਿਖੀ ਸੀ? ਰਾਣੀ ਜਿੰਦਾ ਨੇ ਲਿਖੀ ਸੀਗੀ। ਸਿੱਖ ਫੌਜ ਦੇ ਜਿਹੜੇ ਗੱਦਾਰ ਕਿਹੜੇ ਸਨ? ਸਿੱਖ ਫੌਜ ਦੇ ਗੱਦਾਰ ਸੀਗੇ ਤੇਜਾ ਸਿੰਘ ਤੇ ਲਾਲ ਸਿੰਘ ਸਿੱਖ ਫੌਜ ਦੇ ਗੱਦਾਰ ਸੀ। ਇਹ ਕੁਐਸਚਨ ਬਣ ਕੇ ਆ ਜਾਂਦੇ ਹੈਗੇ ਇੱਦਾਂ। ਇਹ ਤਾਂ ਹੁਣ ਆਪਾਂ ਸ਼ਾਹ ਮੁਹੰਮਦ ਨਾਲ ਰਿਲੇਟਡ ਕਰ ਰਹੇ ਹਾਂ ਨਾ, ਤਾਂ ਆਪਾਂ ਨੂੰ ਚੀਜ਼ ਸਮਝ ਲੱਗ ਰਹੀ ਹੈ ਵੀ ਉਹਨਾਂ ਨਾਲ ਰਿਲੇਟਡ ਨੇ। ਨਹੀਂ ਹੁਣ ਜੇ ਕੋਈ ਕਈ ਵਾਰ ਕੁਐਸਚਨ ਆ ਜਾਊਗਾ ਸਿੰਘ ਫੌਜ ਦੇ ਗੱਦਾਰ ਕਿਹੜੇ ਸਨ, ਤਾਂ ਤੁਹਾਨੂੰ ਪਤਾ ਨਹੀਂ ਲੱਗੂ ਸਿੱਖ ਫੌਜ ਦੇ ਗੱਦਾਰ ਸਨ ਵੀ ਕਿਹੜੇ ਕਿਸ ਮਤਲਬ ਕਿ ਚੀਜ਼ ਦੀ ਗੱਲ ਕੀਤੀ ਗਈ ਹੈਗੀ। ਸਿੱਖਾਂ ਦੇ ਵਿੱਚ ਤਾਂ ਬਹੁਤ ਮਤਲਬ ਕਿ ਗੱਦਾਰ ਹੋਏ ਹੈਗੇ, ਹਰ ਇੱਕ ਜਿਵੇਂ ਅੰਗਰੇਜ਼ਾਂ ਵੇਲੇ ਹੋਏ ਹੈਗੇ, ਜਿਹੜੀਆਂ ਲੜਾਈਆਂ ਹੋਈਆਂ ਨੇ ਹੈ ਨਾ ਤਰ੍ਹਾਂ ਤਰ੍ਹਾਂ ਦੀਆਂ। ਤਾਂ ਜੇ ਆਪਾਂ ਨੂੰ ਸ਼ਾਹ ਮੁਹੰਮਦ ਸ਼ਾਹ ਮੁਹੰਮਦ ਦੇ ਜੰਗਨਾਮੇ ਵਿੱਚ ਸਿੱਖ ਫੌਜ ਦੇ ਗੱਦਾਰ ਕਿਹੜੇ ਸਨ, ਕੁਐਸਚਨ ਐਵੇਂ ਬਣ ਕੇ ਆਊਗਾ, ਜੇ ਬਣ ਕੇ ਆਊਗਾ ਸ਼ਾਹ ਮੁਹੰਮਦ ਦੇ ਜੰਗਨਾਮੇ ਵਿੱਚ ਸਿੱਖ ਫੌਜ ਦੇ ਗੱਦਾਰ ਕਿਹੜੇ ਸਨ, ਤਾਂ ਤੇਜਾ ਸਿੰਘ ਤੇ ਲਾਲ ਸਿੰਘ, ਇੱਦਾਂ ਕੁਐਸਚਨ। ਸ਼ਾਮ ਸਿੰਘ ਅਟਾਰੀ ਵਾਲੇ ਦੀ ਸ਼ਹੀਦੀ ਕਿਸ ਲੜਾਈ ਵਿੱਚ ਹੋਈ? ਸਭਰਾਉਂ ਦੀ ਲੜਾਈ ਵਿੱਚ ਹੋਈ। ਇਹ ਵੀ ਐਂ ਬਣ ਕੇ ਆ ਸਕਦਾ, ਸ਼ਾਹ ਮੁਹੰਮਦ ਦੇ ਜੰਗਨਾਮੇ ਵਿੱਚ ਸ਼ਾਮ ਸਿੰਘ ਅਟਾਰੀ ਵਾਲੇ ਦੀ ਸ਼ਹੀਦੀ ਕਿਸ ਲੜਾਈ ਵਿੱਚ ਹੋਈ ਸੀਗੀ? ਸਭਰਾਉਂ ਦੀ ਲੜਾਈ ਵਿੱਚ ਹੋਈ ਸੀਗੀ।
ਸ਼ਾਹ ਮੁਹੰਮਦ ਸਿੱਖ ਸ਼ਾਹ ਮੁਹੰਮਦ ਸਿੱਖਾਂ ਦੀ ਹਾਰ ਦਾ ਮੁੱਖ ਕਾਰਨ ਕਿਸ ਨੂੰ ਮੰਨਦੇ ਹਨ? ਤਾਂ ਜਿਹੜੇ ਨੇ ਸ਼ਾਹ ਮੁਹੰਮਦ ਜੀ ਸਿੱਖਾਂ ਦੀ ਜਿਹੜੀ ਹਾਰ ਦਾ ਮੁੱਖ ਕਾਰਨ ਮੰਨਦੇ ਨੇ ਮਹਾਰਾਜਾ ਰਣਜੀਤ ਸਿੰਘ ਦੀ ਅਣਹੋਂਦ ਨੂੰ। ਜੇ ਮਹਾਰਾਜਾ ਰਣਜੀਤ ਸਿੰਘ ਹੁੰਦੇ ਉਸ ਟਾਈਮ, ਤਾਂ ਜਿਹੜੀ ਸਿੱਖਾਂ ਦੀ ਜਿਹੜੀ ਹੈਗੀ ਉਹ ਜਿਹੜੀ ਮਤਲਬ ਕਿ ਉਹਨਾਂ ਦਾ ਨਤੀਜਾ ਕੁਛ ਲੜਾਈ ਦਾ ਹੋਰ ਨਿਕਲਣਾ ਸੀ, ਤਾਂ ਉਹਨਾਂ ਦੀ ਜਿੱਤ ਹੋ ਜਾਣੀ ਸੀਗੀ, ਕਿਉਂਕਿ ਉਹਨਾਂ ਦੀ ਅਣਹੋਂਦ ਕਾਰਨ ਕੀ ਸੀਗਾ, ਇਹ ਇਹਨਾਂ ਦੀ ਸਿੱਖਾਂ ਦੀ ਜਿਹੜੀ ਸੀਗੀ ਹਾਰ ਹੋਈ ਸੀਗੀ। ਅਬਦੁਲ ਗਫੂਰ ਕੁਰੈਸ਼ੀ ਨੇ ਸ਼ਾਹ ਮੁਹੰਮਦ ਨੂੰ ਕੀ ਕਿਹਾ? ਅਬਦੁਲ ਗਫੂਰ ਕੁਰੈਸ਼ੀ ਨੇ ਸ਼ਾਹ ਮੁਹੰਮਦ ਨੂੰ ਕਿਹਾ ਜੀ ਕੌਮੀ ਕਵੀ ਕਿਹਾ। ਹਾਂਜੀ, ਇਹ ਆਪਣੇ ਸ਼ਾਹ ਮੁਹੰਮਦ ਨਾਲ ਰਿਲੇਟਡ ਕੁਐਸਚਨ ਸੀਗੇ। I hope ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣਾ, ਤਾਂ ਜੋ ਤੁਹਾਨੂੰ ਟਾਈਮ ਟੂ ਟਾਈਮ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ, ਤੇ ਕਮੈਂਟ ਕਰਕੇ ਦੱਸਣਾ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ।